Bhoomi interior ਵਿੱਚ ਤੁਹਾਡਾ ਸਵਾਗਤ ਹੈ। ਹੈਲੋ ਦੋਸਤੋ, Bhoomi interior ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅ, Bhoomi interior ਵੱਲੋਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਪੈਸ਼ਲ ਸਟੇਨਲੈਸ ਸਟੀਲ ਤਿੰਨ ਸੌ ਚਾਰ ਗਰੇਡ ਦਾ ਕੂਲਰ। ਇਹਦੀ ਖਾਸੀਅਤ ਇਹ ਹੈ ਕਿ ਇਹਦਾ ਟੈਂਕ ਹੈ ਜਿਹੜਾ ਉਹ ਜੁਆਇੰਟਲੈਸ ਹੈ, ਕੋਈ ਵੀ ਜੁਆਇੰਟ ਨਹੀਂ, ਲੀਕੇਜ ਦੀ ਕੋਈ ਵੀ ਸਮੱਸਿਆ ਨਹੀਂ ਆਏਗੀ। ਦੂਜੀ ਗੱਲ, ਇਹ 'ਚ ਜਿਹੜੇ ਸਾਰੇ ਨਟ ਬੋਲਟ ਯੂਜ਼ ਕੀਤੇ ਹੋਏ, ਸਾਰੇ ਤਿੰਨ ਸੌ ਚਾਰ ਗਰੇਡ ਸਟੇਨਲੈਸ ਸਟੀਲ ਦੇ ਯੂਜ਼ ਕੀਤੇ ਹੋਏ ਹੈ, ਹਨੀ ਪੈਡ ਪਾਇਆ ਹੋਇਆ। ਔਰ ਇਸ ਤੋਂ ਇਲਾਵਾ ਜਿਹੜੀ ਅੰਦਰ ਮੋਟਰ ਯੂਜ਼ ਕੀਤੀ ਹੋਈ ਹੈ, ਸੀਜੀ ਕੰਪਨੀ ਦੀ ਮੋਟਰ ਹੈ, ਜਿਹਦੀ ਸਿਰਫ ਅ, ਬਿਜਲੀ ਦੀ ਜਿਹੜੀ ਖਪਤ ਹੈ ਸਿਰਫ ਨੱਬੇ ਵਾਟ ਹੈ ਔਰ ਹਵਾ ਦਾ ਫਲੋ ਪੰਦਰਾਂ ਤੋਂ ਵੀਹ ਫੁੱਟ ਤੱਕ ਹਵਾ ਦਾ ਫਲੋ ਹੈ। ਮਤਲਬ ਇਹ ਹੈ ਵੀ ਥੋੜ੍ਹੇ ਪੈਸਿਆਂ ਦੇ ਵਿੱਚ ਆਪਾਂ ਥੋੜ੍ਹੀ ਬਿਜਲੀ ਕੰਜਪਸ਼ਨ ਦੇ ਵਿੱਚ ਵੱਧ ਹਵਾ ਲੈ ਸਕਦੇ ਹਾਂ। ਬਹੁਤ ਐਫੀਸ਼ੀਐਂਸੀ, ਬਹੁਤ ਵਾਇਰਿੰਗ ਵਾਲੀ ਮੋਟਰ ਹੈ। ਔਰ ਦੂਜੀ ਗੱਲ, ਮਤਲਬ ਇਨਵਰਟਰ ਤੇ ਵੀ ਚੱਲ ਸਕਦਾ ਇਹ ਕੂਲਰ। ਔਰ ਦਸ ਸਾਲ ਦੀ ਇਹ ਰਿਟਰਨ 'ਚ ਗਰੰਟੀ ਹੈ ਸਾਡੀ ਇਹਦੀ, ਇਸ ਬਾਡੀ ਦੀ, ਇਹਦੀ ਬਾਡੀ ਖਰਾਬ ਨਹੀਂ। ਦੂਜੀ ਗੱਲ, ਹਨੀ ਪੈਡ ਇਹਨੂੰ ਲੱਗਿਆ ਹੋਇਆ, ਜਿਹਦੇ ਨਾਲ ਇਹਦੀ ਕੂਲਿੰਗ ਕਪੈਸਿਟੀ ਬਹੁਤ ਅੱਛੀ ਹੁੰਦੀ ਹੈ। ਪੈਨ ਇੰਡੀਆ ਸਪਲਾਈ ਹੈ ਸਾਡੀ, ਪੈਨ ਇੰਡੀਆ ਕਿਤੇ ਵੀ ਅਵੇਲੇਬਲ ਹੋਏ ਉੱਥੇ ਸਪਲਾਈ ਦੇ ਸਕ ਦੇਵਾਂਗੇ ਅਸੀਂ। ਬਹੁਤ ਬਹੁਤ ਧੰਨਵਾਦ। ਬਹੁਤ ਹੀ ਬੈਸਟ ਕੂਲਰ ਹੈ, ਤੁਹਾਡੇ ਵਾਸਤੇ ਲੈ ਕੇ ਆਏ ਹਾਂ। Thank you, ਧੰਨਵਾਦ।